ਮੈਂ ਏ.ਸੀ. ਪਟਿਆਲਾ ਇਸ਼ਾ ਸਿੰਘਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਦੇ ਫਲੈਗਸ਼ਿਪ ਪ੍ਰੋਗਰਾਮ ਤਹਿਤ ਜੋ ਕਿ ਯੁੱਧ ਨਸ਼ਾ ਵਿਰੁੱਧ ਹੈ ਉਹਦੇ ਤਹਿਤ ਅਸੀਂ ਇੱਕ ਨਸ਼ਾ ਮੁਕਤੀ ਯਾਤਰਾ ਕੱਲ ਤੋਂ ਯਾਨੀ ਕਿ 16 5 2025 ਤੋਂ ਸ਼ੁਰੂ ਕਰਨ ਜਾ ਰਹੇ ਹਾਂ ਇਹ ਯਾਤਰਾ ਹਰ ਜ਼ਿਲ੍ਹੇ ਦੇ ਹਰ ਇੱਕ ਪਿੰਡ ਦੇ ਵਿੱਚ ਹੋਏਗੀ ਇੱਕ ਦਿਨ ਦੇ ਵਿੱਚ ਤਿੰਨ ਜਗ੍ਹਾ ਇੱਕ ਕੌਨਸਟਿਟੂਐਂਸੀ ਦੇ ਵਿੱਚ ਇਹ ਯਾਤਰਾ ਕੀਤੀ ਜਾਏਗੀ ਇਹ ਯਾਤਰਾ ਦੇ ਟਾਈਮਿੰਗ ਵੱਖਰੇ ਵੱਖਰੇ ਰੱਖੇ ਜਾਣਗੇ ਤੇ ਇਹਦੇ ਵਿੱਚ ਹਰ ਤਰੀਕੇ ਨਾਲ ਅਸੀਂ ਜਿਹੜੇ ਸਾਡੇ ਨੌਜਵਾਨ ਹਨ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਆ ਕਿ ਸਰਕਾਰ ਜਿਹੜੀ ਹੈਗੀ ਹੈ ਉਹਨਾਂ ਦਾ ਇੱਕੋ ਹੀ ਮੂਹਮ ਹੈ ਜੋ ਕਿ ਯੁਧ ਦੇ ਨਸ਼ਿਆਂ ਦੇ ਵਿਰੁੱਧ ਹੈਗਾ। ਤੋਂ ਅਸੀਂ ਇਹ ਚਾਹੁੰਦੇ ਆ ਕਿ ਮੈਂ ਅਪੀਲ ਕਰਦੀ ਆ ਕਿ ਤੁਸੀਂ ਇਸ ਮੂਹਮ ਦਾ ਵੱਧ ਝੜ ਕੇ ਹਿੱਸਾ ਲਓ, ਇਹਦੇ ਵਿੱਚ ਆ ਕੇ ਪਾਰਟਿਸਿਪੇਟ ਕਰੋ ਤੇ ਤਾਂਕਿ ਇਹ ਜਿਹੜੀ ਮੂਹਮ ਹੈ ਇਹ ਸਿਰੇ ਚੜ ਸਕੇ। ਮੈਂ ਇਹਦੇ ਵਿੱਚ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਅਸੀਂ ਇਹਦੇ ਵਿੱਚ ਜਿਹੜੇ ਲੋਕਾਂ ਨੇ ਡਰੱਗਸ ਛੱਡੇ ਨੇ ਉਹਦੇ ਵਿੱਚ ਅਗਰ ਉਹ ਆਪਣੇ ਬਾਰੇ ਆਪਣੀ ਇਸ ਜਰਨੀ ਬਾਰੇ ਕੁਝ ਦੱਸਣਾ ਚਾਹਣ ਤਾਂ ਉਹਦੇ ਵਿੱਚ ਆ ਕੇ ਸਾਂਝੀ ਕਰ ਸਕਦੇ ਹਨ ਇਹ ਪਿੰਡ ਵਾਈਜ਼ ਇਸੇ ਲਈ ਹੀ ਰੱਖਿਆ ਗਿਆ ਹੈ ਤਾਂ ਕਿ ਇੱਕ ਸਾਥ ਤੇ ਇੱਕ ਕਾਮਨ ਜਗ੍ਹਾ ਤੇ ਮਿਲ ਕੇ ਲੋਕ ਆਪਣੀ ਜਿਹੜੀ ਐਕਸਪੀਰੀਐਂਸਿਸ ਹੈਗੇ ਉਹ ਸ਼ੇਅਰ ਕਰ ਸਕਣ ਤੇ ਸਾਰਿਆਂ ਨੂੰ ਇਸ ਤੋਂ ਪ੍ਰੇਰਣਾ ਮਿਲ ਸਕੇ ਤੇ ਜਿਹੜਾ ਆਪਣਾ ਨੌਜਵਾਨ ਵਰਗ ਹੈਗਾ ਉਹ ਇਸ ਲੱਤ ਤੋਂ ਪਰੇ ਹਟ ਸਕੇ ਸੋ ਮੈਂ ਸਾਰਿਆਂ ਨੂੰ ਅਗੇਨ ਅਪੀਲ ਕਰਨਾ ਚਾਹੂੰਗੀ ਅਸੀਂ ਸ਼ਡਿਊਲ ਜਿਹੜਾ ਹੈਗਾ ਉਹ ਅਸੀਂ ਸ਼ੇਅਰ ਕਰ ਦੇਵਾਂਗੇ ਤੇ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਦਿੱਤੇ ਟਾਈਮ ਤੇ ਉੱਥੇ ਜ਼ਰੂਰ ਪਾਰਟਿਸਿਪੇਟ ਕਰਨਾ ਹੈ ਧੰਨਵਾਦ